ਹਾਂਜੀ ਦੋਸਤੋ, ਲਓ ਜੀ, ਉਹ ਫਿਲਟਰ ਪਏ ਨੇ ਦੋ, ਇੱਕ ਇਹਦੇ ਵਿੱਚ ਆ। ਆਹ ਪਿਆ ਜੀ ਸਮਾਨ ਸਾਰਾ। ਸਮਾਨ ਆ ਗਿਆ ਜੀ, ਦੇਖੋ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਵੀ ਸਾਢੇ ਪੰਜ ਸੌ ਫੁੱਟ ਬੋਰ ਹੋ ਗਿਆ। ਇਹ ਸਮਾਨ ਆ ਗਿਆ ਜੀ ਸਾਰਾ। ਆ ਪਿਆ ਜੀ ਫਿਲਟਰ। ਆ ਗਿਆ, ਆ ਗਿਆ ਮੁੰਡਾ। ਇਹ ਸਮਾਨ ਪਵਾਉਣ ਆਇਆ ਜੀ ਮੁੰਡਾ, ਇਹ ਪਹੁੰਚ ਗਿਆ। ਆ ਗਿਆ ਜੀ ਸਮਾਨ ਆਪਣਾ ਬੋਰ ਦਾ। ਸਮਾਨ ਪਾਉਣਾ ਕਿਹੜਾ ਸੌਖੀ ਗੱਲ ਆ, ਇੰਨਾ ਸਮਾਨ ਪਾਉਣਾ ਬਹੁਤ ਔਖਾ। ਪਲਾਸਟਿਕ ਦਾ ਸਮਾਨ ਆ, ਬਿਨਾਂ ਰਾੜਾਂ ਤੋਂ ਪਾਉਣਾ, ਕੋਈ ਸਪੋਰਟ ਨਹੀਂ ਕੋਈ, ਬਸ ਸਿੱਧਾ ਹੌਲੀ ਹੌਲੀ ਪਾਵਾਂਗੇ ਜੀ। ਦੇਖੋ ਲੱਗਦੇ ਆ ਪਰ ਸਮਾਨ ਪਾਉਣ ਦਿਖਾਉਣਾ ਤੁਹਾਨੂੰ। ਠੀਕ ਆ ਜੀ, ਓਕੇ। ਦੋਸਤੋ ਲਓ ਜੀ, ਲੱਗਿਆ ਜੀ ਸਮਾਨ ਪਾਉਣ, ਕਰਤਾ ਜੀ ਸ਼ੁਰੂ ਸਮਾਨ ਪਾਉਣਾ, ਪਾ ਦਈਏ ਫਿਰ। ਲਓ ਵੀ ਪਾ ਰਹੇ ਜੀ ਸਮਾਨ, ਦੇਖੋ ਆ ਰਹਿ ਗਏ ਪੈਪ ਇੰਨੇ ਕੁ, ਇੰਨੇ ਕੁ ਨਹੀਂ ਹੈਗੇ ਵੈਸੇ, ਹੈਗੇ ਤਾਂ ਬਹੁਤ ਨੇ। ਪਾਉਣਾ ਜੀ, ਲੱਗੇ ਪਿਆ ਜੀ ਪਾਉਣਾ। ਇੱਧਰ ਡਾਇਨਾਸੌਰ ਬਣਾ ਰੱਖੇ ਨੇ ਪਾਪਾ ਜੀ ਨੇ, ਦੇਖੋ ਵੈਰਾਈਟੀਆਂ।
ਹੂੰ ਜੀ, ਪਾ ਰਹੇ ਸਮਾਨ, ਲੱਗ ਗਏ ਤਿੰਨ ਚਾਰ ਘੰਟੇ ਲੱਗ ਗਏ ਸਾਨੂੰ ਸਮਾਨ ਪਾਉਂਦਿਆਂ ਨੂੰ। ਤੇ ਦੇਖੋ, ਪੈ ਗਿਆ ਜੀ ਸਮਾਨ ਸਾਢੇ ਪੰਜ ਸੌ ਫੁੱਟ ਆਰ, ਚਾਰ ਪਾਈਪ ਰਹਿ ਗਏ, ਇਹ ਵੀ ਪਾ ਦਈਏ ਫਿਰ ਦਿਖਾਉਣਾ ਜੀ ਤੁਹਾਨੂੰ। ਹੌਲੀ ਹੌਲੀ ਪੈਂਦਾ ਜੀ, ਡੂੰਘੇ ਬੋਰ ਦਾ ਸਮਾਨ ਆ ਜਿਹੜਾ, ਕੋਈ ਹਾਈ ਟੁੱਟ ਭੱਜ ਨਾ ਹੋ ਜੇ, ਬਹੁਤ ਔਖਾ। ਹੌਲੀ ਹੌਲੀ ਪੈਂਦਾ ਜੀ ਸਮਾਨ, ਇੱਕੋ ਲਖਤ ਨਹੀਂ ਪੈਂਦਾ ਹੈਗਾ, ਸਲੋ ਸਲੋ ਪੈਂਦਾ ਜੀ, ਹੌਲੀ ਹੌਲੀ। ਕਮੀ ਆ ਗਈ ਡੌਗੀ ਓਏ। ਹਾਂ ਵੀ। ਹੂੰ ਓਏ, ਕਿੱਧਰ ਫਿਰਦਾ? ਲੈ ਵੀ ਇਹ ਵੀ ਆ ਗਿਆ ਹੈ। ਹੂੰ ਆਹ ਹਾਂ, ਹੈਲੋ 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 ਕਰ। ਪੰਜ ਸੌ ਪੰਜਾਹ ਫੁੱਟ ਮਾਲ ਪਾਤਾ ਜੀ। ਦੇਖੋ, ਬਹੁਤ ਟਾਈਮ ਲੱਗ ਗਿਆ ਜੀ। ਸਵਾ ਤਿੰਨ ਦੇ ਕਰੀਬ ਹੋ ਰਿਹਾ ਹੁਣ ਟਾਈਮ। ਅਸੀਂ ਲੱਗੇ ਸੀ ਮੈਨੂੰ ਲੱਗਦਾ ਗਿਆਰਾਂ ਕੁ ਵਜੇ, ਗਿਆਰਾਂ ਕੁ ਵਜੇ ਸਮਾਨ ਪਾਉਣ ਲੱਗੇ ਸੀ। ਬਹੁਤ ਟਾਈਮ ਲੱਗ ਗਿਆ ਜੀ। ਹੌਲੀ ਹੌਲੀ ਪਾਇਆ ਜੀ ਟਕਿਆਈ ਨਾਲ। ਲੰਬੇ ਟਾਈਮ ਤੇ ਲੋਡ ਜ਼ਿਆਦਾ ਹੁੰਦਾ, ਵਜਨ ਜ਼ਿਆਦਾ ਹੁੰਦਾ ਪਾਈਪਾਂ 'ਚ, ਤੇ ਟਕਿਆਈ ਨਾਲੇ ਪੈਂਦਾ ਇਹ ਸਮਾਨ ਆ ਜਿਹੜਾ। ਪਾਤਾ ਜੀ, ਬਸ ਇੱਕ ਪੈਪ ਰਹਿ ਗਿਆ ਆਪਣਾ, ਇਹ ਵੀ ਪਾ ਦਈਏ ਜੀ ਫਿਰ ਹੁਣ। ਅੱਜ ਕੱਲ੍ਹ ਪਲਾਸਟਿਕ ਵੀ ਇਹੋ ਜਿਹੇ ਆਉਂਦੇ ਨੇ। ਇੰਨੀ ਸਲੋ 'ਚ ਪੈਂਦਾ ਜੀ ਇਹ ਸਮਾਨ ਜਿਹੜਾ ਡੂੰਘੇ ਬੋਰ ਵਾਲਾ ਹੁੰਦਾ। ਬਾਕੀ ਲੋਕਾਂ ਦੀ ਅੱਡ ਅੱਡ ਸਮਝ ਆ, ਜਿਵੇਂ ਵੀ ਪਾਉਂਦੇ ਨੇ, ਕੋਈ ਰਾੜਾਂ ਨਾਲ ਪਾਉਂਦਾ, ਕੋਈ ਕਿਵੇਂ ਪਾਉਂਦਾ, ਪਰ ਆਪਾਂ ਤਾਂ ਤਾਰ ਨਾਲੇ ਪਾ ਰਹੇ ਹਾਂ ਜੀ। ਆਪਣੀਆਂ ਕਾਢਾਂ ਨੇ ਜਿਹੜੀਆਂ ਆਪਾਂ ਪੁਰਾਣੀਆਂ ਕਾਢਾਂ ਆ, ਪੁਰਾਣੇ ਲਾਣੇਦਾਰ ਹੋਰੀਂ ਕੰਮ ਕਰਦੇ ਨੇ ਜਿਹੜੇ, ਪੁਰਾਣੀਆਂ ਕਾਢਾਂ ਨਾਲ ਪਾ ਰਹੇ ਨੇ। ਦੇਖੋ, ਜੁਗਾੜ ਬਣਾਇਆ ਸੀ ਤਾਰ ਦਾ, ਇਹ ਕਲੰਪ ਨੂੰ ਘੁੱਟਦਾ ਨਹੀਂ ਹੈਗਾ ਇੱਦਾਂ।
ਲਓ ਜੀ, ਪਾ ਦਈਏ ਫਿਰ ਇਹ ਵੀ। ਲਓ ਜੀ ਜੋੜ।
ਆਜੋ ਬਾਈ।
ਬਾਰ੍ਹਵੀਂ ਬਾਰ੍ਹਵੀਂ। ਪੰਜ ਸੌ ਫੁੱਟ ਮਾਲ, ਸਾਰੇ ਪੈਪ ਪੈ ਗਏ। ਦੇਖੋ, ਆ ਰਹਿ ਗਿਆ ਜੀ ਇੱਕ ਪੈਪ ਅੱਧਾ ਕੁ। ਲਓ ਜੀ ਦੋਸਤੋ, ਟਾਈਮ ਬਹੁਤ ਹੋ ਗਿਆ, ਸਾਢੇ ਪੰਜ ਹੋ ਗਏ, ਪੰਜ ਵੱਜ ਕੇ ਬਾਈ ਮਿੰਟ। ਚਲੋ ਆਹੀ ਪੈਪ ਨਿਕਲੇ ਨੇ, ਅੱਜ ਸਮਾਨ ਹੀ ਪਿਆ ਬਸ। ਦੇਖ ਲਓ, ਅੱਜ ਸਮਾਨ ਆਹੀ ਪਿਆ, ਸਮਾਨ ਸਮਾਨ ਹੀ ਪਿਆ ਜੀ ਅੱਜ ਤੋਂ। ਸਾਢੇ ਪੰਜ ਸੌ ਫੁੱਟ ਦਾ ਸਮਾਨ ਤੇ ਆਹ ਦਸ ਕੁ ਪੈਪ ਪੱਟੇ ਨੇ ਹਾਲੇ। ਸਾਢੇ ਪੰਜ ਹੋ ਗਏ, ਹਨੇਰਾ ਹੋ ਗਿਆ ਜੀ ਹੁਣ, ਸ਼ਾਮ ਦਾ ਟਾਈਮ। ਚਲੋ ਚੱਲਦੇ ਹਾਂ ਜੀ ਫਿਰ, ਓਕੇ।